ਲੈ ਭਰਾਵੋ, ਹੁਣ ਤੁਸੀਂ ਸੋਚਦੇ ਹੋਵੋਗੇ ਆ ਪੈਨ ਕਾਪੀ ਜੀ ਦੁਬਾਰੇ ਚੱਕ ਲਈ, ਗਰਮੀ ਦਾ ਸਮਾਂ। ਇਹ ਪੈਨ ਕਾਪੀ ਨਹੀਂ ਚੱਕੀ, ਅਸੀਂ ਆਪਣੇ ਪਿੰਡ ਦੇ ਵਿੱਚ ਇੱਕ ਚੰਗਾ ਕੰਮ ਆ ਵੀ ਰਾਹ ਪਈਆਂ ਕਢਾਉਣ ਵਾਸਤੇ ਅਸੀਂ ਪੈਨ ਕਾਪੀ ਚੱਕਿਆ ਹੋਇਆ। ਇਸ ਸੰਬੰਧ ਵਿੱਚ ਸਾਨੂੰ ਪਿੰਡ ਪਿੰਡ ਨੇ ਸਾਥ ਦਿੱਤਾ। 300 ਰੁਪਏ ਪਰ ਕਿੱਲੇ ਮਗਰ ਪਾਇਆ ਹੋਇਆ। ਆ ਜਿਹੜੇ ਮੇਰੇ ਭਰਾ ਫਿਰਦੇ ਆ ਨਾ, ਇਹਨਾਂ ਨੇ ਐਡਾ ਸੋਹਣਾ ਕੰਮ ਕੀਤਾ, ਪਈਆਂ, ਖਾਲੇ, ਮੁਰੱਬਾਬੰਦੀ, ਪੱਥਰ ਲੈਣਾ, ਇਹ ਸਾਰੀਆਂ ਲੱਗਣਗੀਆਂ। ਤੇ ਸਾਰੇ ਪਿੰਡਾਂ ਦੇ ਵਿੱਚ ਹੈਸ਼ਟੈਗ ਲਾ ਕੇ ਦੱਸਿਓ ਵੀ ਕਿਹੜੇ ਪਿੰਡਾਂ ਦੇ ਵਿੱਚ ਇਦਾਂ ਦੇ ਕੰਮ ਕਰਦੇ ਆ, ਕਿਉਂਕਿ ਨੌਜਵਾਨਾਂ ਦਾ ਉਪਰਾਲਾ, ਨੌਜਵਾਨ ਦੀ ਸੋਚ ਹੈ। ਬਾਈ ਜੀ, ਇਹ ਜਿਹੜੇ ਪੈਸੇ ਇਕੱਠੇ ਕਰੀ ਜਾਂਦੇ ਹੋ ਤੁਸੀਂ, ਇਹ ਮੰਨ ਕੇ ਚੱਲੋ ਇਹ ਬਾਕੀ ਹੈਗੀ ਆ ਵੀ ਤੁਸੀਂ ਪਈਆਂ ਵਗੈਰਾ ਸਾਰਾ ਕੁਝ ਕਢਾਓਗੇ?
ਬਾਈ, ਇਹ ਨਾ ਮੰਨ ਲਾ ਪੱਥਰ ਲਵਾਉਣੇ ਆ, ਮੁਰੱਬਾਬੰਦੀ ਕਰਾਵਾਂਗੇ। ਮੰਨ ਲਾ ਜਿਹੜੇ ਪੱਥਰ ਪਹਿਲਾਂ ਸੀਗੇ, ਉਹ ਪੱਟੇ ਗਏ ਨੇ ਸਾਰੇ।
ਠੀਕ ਹੈ ਬਾਈ।
ਟਾਵਾਂ ਟੱਲਾ ਰਹਿ ਗਿਆ। ਹਾਂ। ਇੱਕ ਤਾਂ ਉਹ ਪੱਥਰ ਲਵਾਉਣੇ ਆਪਾਂ।
ਠੀਕ ਹੈ ਵੀਰੇ।
ਮੁਰੱਬਾਬੰਦੀ ਤੇ।
ਠੀਕ ਹੈ।
ਤੇ ਇੱਕ ਆਪਾਂ ਖਾਲ ਪਈਆਂ ਜਿਹੜੇ ਸਰਕਾਰੀ ਮੰਨ ਲਾ ਬਾਹਰ ਰੱਖੇ ਨੇ, ਤੇਰੇ ਮੇਰੇ ਵਰਗਿਆਂ ਨੇ।
ਬਾਹਰ ਰੱਖੇ ਆ। ਤੇ ਬਾਈ, ਮੈਂ ਇੱਕ ਗੱਲ ਤੇਰੀ ਗੱਲ ਵਿਚਾਲੇ ਆ ਵੀ ਮੰਨ ਲਓ ਤੁਸੀਂ ਇਹ ਉਪਰਾਲਾ ਚੱਕਿਓ, ਕਿਉਂਕਿ ਮੇਰੇ ਪਿੰਡ ਦੀ ਆ ਬਾਈ, ਆਪਣੇ ਪਿੰਡ ਦਾ ਹੈਗਾ। ਮੈਂ ਇਹ ਗੱਲ ਵੀਡੀਓ ਇਹ ਤੋਂ ਸਾਬਤ ਕਰਨੀ ਚਾਹੁੰਦਾ ਵੀ ਕਿੰਨੇ ਸਾਲ ਹੋ ਗਏ ਸੀ ਬਾਈ ਜਿਹੜੀ ਅੱਜ ਆਪਾਂ ਕਦਮ ਚੱਕਿਆ?
ਇਹ ਬਾਈ ਮੰਨ ਲਓ ਮੀਟਿੰਗਾਂ ਕਰਦੇ ਨੂੰ ਤਾਂ ਕਾਫੀ ਟਾਈਮ ਹੋ ਗਿਆ ਯਾਰ।
ਵੀ ਸਦੀਆਂ ਹੀ ਹੋ ਗਈਆਂ, ਇਹਦਾ ਕਹਿਣ ਦਾ ਭਾਵ
ਮੰਨ ਲਾ ਮੁਰੱਬਾਬੰਦੀ ਹੋਈ ਤਾਂ ਘੱਟੋ ਘੱਟ ਮੈਨੂੰ ਐਂ ਲੱਗਦਾ ਪੱਥਰ ਲੱਗੇ ਨੂੰ ਤਾਂ ਹੋ ਗਏ 30-35 ਸਾਲ ਹੋ ਗਏ ਹੋਣਗੇ, ਆਪਣੀ ਸੁਰਤ ਤੋਂ ਪਹਿਲਾਂ ਲੱਗੇ ਹੋਏ।
ਆਪਣੇ, ਹਾਂ, ਵੀ ਮੰਨ ਲਿਆ ਬਾਈ ਦੀ ਵੀ ਉਮਰ ਕਹਿੰਦੇ ਵੀ ਮੰਨ ਲਓ 25-30 ਸਾਲ ਤੋਂ ਪਲੱਸ ਆ ਗਈ, ਉਦੋਂ ਪਹਿਲਾਂ ਦੇ ਲੱਗੇ ਹੋਏ ਆ ਬਾਈ।
ਹਾਂਜੀ।
ਤੇ ਜਿਹੜਾ ਅੱਜ ਕੰਮ ਕਰੀ ਜਾਂਦਾ ਬਾਈ, ਇਹ ਪੁੰਨ ਤੇ ਫਲੀਆਂ ਦਾ ਕੰਮ ਕਰੀ ਜਾਂਦੇ ਨੇ। ਸਾਰੇ ਪਿੰਡ ਨੇ ਸਹਿਯੋਗ ਦਿੱਤਾ ਬਾਈ ਪੂਰਾ?
ਬਾਈ, ਸਾਰੇ ਪਿੰਡ ਨੇ ਸਹਿਯੋਗ।
ਸਾਰੇ ਪਿੰਡ ਨੇ ਦੋਸਤੋ ਹੱਸ ਕੇ ਰੁਪਈਏ ਦਿੱਤੇ ਹੋਏ ਆ। ਤੇ ਅੱਗੇ ਆਪਾਂ ਵੀਡੀਓ ਅਪਡੇਟ ਲੋਡ ਕਰਾਂਗੇ ਵੀ ਸੋਹਣਾ ਕੰਮ ਹੋਈ ਜਾਂਦਾ ਆਪਣੇ ਪਿੰਡ ਦਾ।